ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਗੰਨੇ ਦੀ ਫਸਲ ਦਾ ਰੇਟ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਤੈਅ ਕਰ ਦਿੱਤਾ ਗਿਆ ਸੀ ਤੇ ਕਿਹਾ ਜਾ ਰਿਹਾ ਸੀ ਕਿ ਇਸ ਤਰ੍ਹਾਂ ਗੰਨੇ ਦੇ ਮੁੱਲ ਦੇ ਵਿੱਚ ਕਈ ਰੁਪਏ ਪ੍ਰਤੀ ਕੁਇੰਟਲ ਦੀ ਬੜ੍ਹੋਤਰੀ ਕੀਤੀ ਗਈ। ਪਰ ਜੇਕਰ ਗੱਲ ਕਿਸਾਨਾਂ ਦੀ ਕਰੀਏ ਤਾਂ ਕਿਸਾਨ ਇਸ ਨੂੰ ਸੂਬਾ ਸਰਕਾਰ ਦਾ ਕਿਸਾਨਾਂ ਦੇ ਨਾਲ ਇੱਕ ਹੋਰ ਵੱਡਾ ਮਜ਼ਾਕ ਦੱਸ ਰਹੇ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਮਸਾਨੀਆ ਨੇ ਕਿਹਾ ਕਿ ਬੀਤੇ ਦਿਨ ਹੀ ਪ੍ਰਾਈਵੇਟ ਮਿਲ ਵਾਲਿਆਂ ਨਾਲ ਕਿਸਾਨਾਂ ਦੀ ਬੈਠ ਕੇ ਗੱਲਬਾਤ ਹੋਈ ਸੀ ਤੇ ਮਿਲ ਵਾਲਿਆਂ ਦੇ ਵੱਲੋਂ ਗੰਨੇ ਦਾ ਰੇਟ ਤਿੰਨ ਸੌ ਪੈਂਹਠ ਪ੍ਰਤੀ ਕੁਇੰਟਲ ਮੰਨ ਲਿਆ ਗਿਆ ਸੀ। ਇਸ ਤਰ੍ਹਾਂ ਇਕਾਹਠ ਰੁਪਏ ਸਬਸਿਡੀ ਪਾ ਕੇ ਇਹ ਰੇਟ ਚਾਰ ਸੌ ਛੱਬੀ ਰੁਪਏ ਪ੍ਰਤੀ ਕੁਇੰਟਲ ਬਣਦਾ ਹੈ। ਪਰ ਸੂਬਾ ਸਰਕਾਰ ਦੇ ਵੱਲੋਂ ਮਿਲ ਮਾਲਕਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਗੰਨੇ ਦਾ ਰੇਟ ਪੱਚੀ ਰੁਪਏ ਹੋਰ ਘਟਾ ਦਿੱਤਾ ਅਤੇ ਇਕਾਹਠ ਰੁਪਏ ਸਬਸਿਡੀ ਸਮੇਤ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਤੈਅ ਕਰ ਦਿੱਤਾ। ਇਸ ਤਰ੍ਹਾਂ ਦਾ ਰੇਟ ਸਿਰਫ ਚਾਲੀ ਰੁਪਏ ਪ੍ਰਤੀ ਕੁਇੰਟਲ ਵੱਧ ਹੈ। ਸਰਕਾਰ ਦਸ ਰੁਪਏ ਵਧਾਉਣ ਦਾ ਦਾਅਵਾ ਕਰ ਰਹੀ ਹੈ, ਪਰ ਇਹ ਤਾਂ ਪੱਚੀ ਰੁਪਏ ਦਾ ਕਿਸਾਨਾਂ ਨੂੰ ਹੋਰ ਨੁਕਸਾਨ ਹੋ ਗਿਆ। ਉੱਥੇ ਹੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਭੋਜਰਾਜ ਨੇ ਕਿਹਾ ਕਿ ਜਿਹੜੀਆਂ ਸ਼ੂਗਰ ਮਿੱਲਾਂ ਅਕਤੂਬਰ ਮਹੀਨੇ ਦੇ ਵਿੱਚ ਸ਼ੁਰੂ ਹੋ ਜਾਂਦੀਆਂ ਸੀ, ਉਹ ਹਜੇ ਤੱਕ ਸ਼ੁਰੂ ਨਹੀਂ ਹੋਈਆਂ, ਜਿਸ ਨਾਲ ਵੀ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਅਤੇ ਦੂਜੇ ਪਾਸੇ ਕੁਝ ਸਮਾਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਮੰਨਿਆ ਸੀ ਕਿ ਗੰਨੇ ਦਾ ਲਾਗਤ ਮੁੱਲ ਹੀ ਚਾਰ ਸੌ ਸੱਤਰ ਰੁਪਏ ਪ੍ਰਤੀ ਕੁਇੰਟਲ ਦੇ ਕਰੀਬ ਬੈਠਦਾ ਹੈ ਤੇ ਹੁਣ ਇਸ ਦੇ ਮੁੱਲ ਦੇ ਵਿੱਚ ਦਸ ਰੁਪਏ ਪ੍ਰਤੀ ਕੁਇੰਟਲ ਵਾਧਾ ਕਰਕੇ ਸਰਕਾਰ ਨੇ ਕਿਸਾਨਾਂ ਦੇ ਨਾਲ ਤਗੜਾ ਮਜ਼ਾਕ ਕੀਤਾ ਹੈ।
ਪੰਜਾਬ ਸਰਕਾਰ ਨੇ ਇਕਾਹਠ ਰੁਪਈਏ ਪੰਜਾਹ ਪੈਸੇ ਦੀ ਸਬਸਿਡੀ ਜਿਹੜੀ ਆ ਬਤੌਰ ਬੋਨਸ ਦੇਣ ਦਾ ਐਲਾਨ ਕੀਤਾ, ਪਰ ਛਿਪਵੇਂ ਰੂਪ ਦੇ ਵਿੱਚ ਉਹਦੇ ਵਿੱਚ ਬਹੁਤ ਕੁਝ ਪਿੱਛੇ ਰਹਿ ਗਿਆ। ਜਦੋਂ ਕੱਲ੍ਹ ਤੱਕ A C D Os ਦੇ ਨਾਲ ਤੇ ਪ੍ਰਾਈਵੇਟ ਮਿੱਲਾਂ ਦੇ G Ms ਦੇ ਨਾਲ ਜਦੋਂ ਗੱਲਬਾਤ ਹੋ ਰਹੀ ਸੀ, ਤਾਂ ਉਹਦੇ ਵਿੱਚ ਮਿੱਲਾਂ, ਪ੍ਰਾਈਵੇਟ ਮਿੱਲਾਂ ਤਿੰਨ ਸੌ ਪੈਂਹਠ ਰੁਪਏ ਦਾ ਰੇਟ ਦੇਣ ਲਈ ਤਿਆਰ ਸਨ ਤੇ ਤਿੰਨ ਸੌ ਪੈਂਹਠ ਰੁਪਏ ਰੇਟ ਦੇ ਵਿੱਚ ਉਹਨਾਂ ਦੀ ਚੱਲਣ ਦੀ ਤਿਆਰੀ ਸੀ, ਪਰ ਸਰਕਾਰ ਵੱਲੋਂ ਆਪਣਾ ਵੇਸਲਾਪਨ ਦਿਖਾਇਆ ਗਿਆ ਤੇ ਅੱਜ ਪੱਚੀ ਨਵੰਬਰ ਨੂੰ ਚੱਲਣ ਵਾਲੀਆਂ ਮਿੱਲਾਂ ਪਛੇਤ ਰੂਪ 'ਚ ਪਿੱਛੇ ਚਲੀਆਂ ਗਈਆਂ। ਪਰ ਅੱਜ ਜਦੋਂ ਅਚਾਨਕ ਬਾਅਦ ਦੁਪਹਿਰ ਇੱਕ ਨੋਟੀਫਿਕੇਸ਼ਨ ਜਿਹੜਾ ਉਹ ਜਦੋਂ ਜਾਰੀ ਹੁੰਦਾ ਤੇ ਉਹਦੇ ਵਿੱਚ ਦੋ ਸੈਗਮੈਂਟ ਦੇ ਵਿੱਚ, ਦੋ ਭਾਗਾਂ ਦੇ ਵਿੱਚ ਗੰਨੇ ਨੂੰ ਵੰਡ ਦਿੱਤਾ ਗਿਆ ਆ। ਉਹਦੇ ਵਿੱਚ ਇੱਕ ਅਗੇਤਾ ਭਾਗ ਆ ਤੇ ਇੱਕ ਦਰਮਿਆਨਾ ਤੇ ਪਛੇਤਾ ਭਾਗ ਕੀਤਾ ਗਿਆ। ਅਗੇਤੀਆਂ ਵੈਰਾਈਟੀਆਂ ਜਿਹੜੀਆਂ ਸੀਗੀਆਂ ਪਚਾਨਵੇਂ, ਛਿਆਨਵੇਂ, ਬਾਨਵੇਂ, ਪੰਦਰਾਂ ਜ਼ੀਰੋ ਤੇਈ, ਇੱਕ ਸੌ ਅਠਾਰਾਂ, ਪਚਾਸੀ ਤੇ ਚੌਂਹਠ ਨੂੰ ਚਾਰ ਸੌ ਇੱਕ ਰੁਪਈਏ ਰੇਟ ਦਿੱਤਾ ਗਿਆ ਤੇ ਦੂਸਰੇ ਪਾਸੇ ਦਰਮਿਆਨੀਆਂ ਤੇ ਪਛੇਤੀਆਂ ਜਿਹੜੀਆਂ ਸੀ ਅਠਾਨਵੇਂ, ਤਰਿਆਨਵੇਂ, ਚੁਰਾਨਵੇਂ, ਦੋ ਸੌ ਅਠੱਤੀ, ਇਕਾਨਵੇਂ ਤੇ ਅਠਾਸੀ ਨੂੰ ਤਿੰਨ ਸੌ ਇਕਾਨਵੇਂ ਰੁਪਈਏ ਰੇਟ ਦਿੱਤਾ ਗਿਆ। ਤੇ ਬਕਾਇਦਾ ਨੋਟਿਸ 'ਚ ਲਿਖਿਆ ਗਿਆ ਕਿ ਦਰਮਿਆਨੀਆਂ ਤੇ ਪਛੇਤੀਆਂ ਵੈਰਾਈਟੀਆਂ ਨੂੰ ਪੰਦਰਾਂ ਜਨਵਰੀ ਤੋਂ ਬਾਅਦ ਅਗੇਤੀਆਂ ਵੈਰਾਈਟੀਆਂ ਵਾਲਾ ਰੇਟ ਦਿੱਤਾ ਜਾਊਗਾ। ਸਮਝਣ ਦੀ ਲੋੜ ਆ ਛਿਪਵੇਂ ਰੂਪ ਦੇ ਵਿੱਚ ਇਹਨੂੰ ਅਸੀਂ ਕਰਪਸ਼ਨ ਕਹਿ ਸਕਦੇ ਹਾਂ, ਇਹਨੂੰ ਅਸੀਂ ਅੰਡਰ ਟੇਬਲ ਪੇਮੈਂਟਾਂ ਕਹਿ ਸਕਦੇ ਹਾਂ ਕਿ ਜਦੋਂ ਤਿੰਨ ਸੌ ਪੈਂਹਠ ਰੁਪਈਏ ਨਾਲ ਚੱਲਣ ਵਾਲੀਆਂ ਮਿੱਲਾਂ ਨੂੰ ਬਕਾਇਦਾ ਚਾਰ ਸੌ ਇੱਕ ਰੁਪਈਏ ਵਾਲੇ ਰੇਟ ਨੂੰ ਤਿੰਨ ਸੌ ਉਨਤਾਲੀ ਰੁਪਈਏ ਪ੍ਰਾਈਵੇਟ ਮਿੱਲਾਂ 'ਚ ਦਰਸਾਇਆ ਗਿਆ ਤੇ ਤਿੰਨ ਸੌ ਇਕਾਨਵੇਂ ਰੁਪਈਏ ਰੇਟ ਵਾਲੇ ਨੂੰ ਪ੍ਰਾਈਵੇਟ ਮਿੱਲਾਂ ਦੀ ਅਦਾਇਗੀ ਤਿੰਨ ਸੌ ਉਨੱਤੀ ਰੁਪਈਏ ਦਰਸਾਈ ਗਈ ਆ। ਤੇ ਸਾਫ਼ ਪਤਾ ਲੱਗਦਾ ਹੈ ਕਿ ਕਿਸਾਨਾਂ ਦੇ ਨਾਂ ਦੇ ਉੱਤੇ ਇਹਨਾਂ ਪ੍ਰਾਈਵੇਟ ਮਿੱਲਾਂ ਦੇ ਨਾਲ ਸਰਕਾਰ ਦੀ ਅੰਡਰ ਟੇਬਲ ਇੱਕ ਨੀਤੀ ਪਾਲਿਸੀ ਤੈਅ ਹੋ ਗਈ ਆ, ਜਿਸ ਦੇ ਤਹਿਤ ਇਹ ਅਦਾਇਗੀ ਮੋੜਵੇਂ ਰੂਪ ਦੇ ਵਿੱਚ ਮਿੱਲਾਂ ਦੇ ਕੋਲੋਂ ਸਰਕਾਰ ਨੇ ਪ੍ਰਾਪਤ ਕਰਨੀ ਹੈ ਤੇ ਆਪਣੇ ਆਪ ਨੂੰ ਵੱਡਾ ਦਰਸਾਉਣ ਵਾਸਤੇ ਤੇ ਕਿਸਾਨਾਂ ਦੇ ਵਿੱਚ ਤੇ ਪੂਰੇ ਸਮਾਜ ਦੇ ਵਿੱਚ ਵੱਡਾ ਚਿਹਰਾ ਬਣਾਉਣ ਦੇ ਲਈ ਇਹ ਇਕਾਹਠ ਰੁਪਈਏ ਪੰਜਾਹ ਪੈਸੇ ਦਾ ਬੋਨਸ ਐਲਾਨ ਕੀਤਾ। ਕਿਸਾਨ ਦੀ ਮੰਗ ਆ, ਗੰਨਾ ਖੇਤਰਾਂ ਦੀ ਮੰਗ ਆ ਕਿ ਪੰਜ ਸੌ ਰੁਪਈਆ ਘੱਟੋ ਘੱਟ ਇਹਦਾ ਮੁੱਲ ਤੈਅ ਕੀਤਾ ਜਾਵੇ, ਕਿਉਂਕਿ ਇਹਦੀ ਲਾਗਤ ਜਿਹੜੀ ਆ ਲਗਭਗ ਚਾਰ ਸੌ ਸੱਤਰ ਰੁਪਈਏ ਪ੍ਰਤੀ ਕੁਇੰਟਲ ਤੋਂ ਉੱਪਰ ਜਾ ਰਹੀ ਆ। ਤਾਂ ਪੰਜ ਸੌ ਰੁਪਈਏ ਮੁੱਲ ਦਾ ਜਿਹੜਾ ਸੀ ਉਹਦੀ ਮੰਗ ਸੀਗੀ। ਨਿਗੂਣਾ ਰੇਟ 'ਚ ਵਾਧਾ ਕੀਤਾ ਗਿਆ ਤੇ ਰੇਟ 'ਚ ਵਾਧਾ ਕਰਨ ਦੇ ਨਾਲ ਨਾਲ ਅੰਦਰਲੇ ਖਾਤੇ ਦੇ ਵਿੱਚ ਤਿੰਨ ਸੌ ਪੈਂਹਠ ਰੁਪਈਏ ਤੇ ਚੱਲਣ ਵਾਲੀਆਂ ਪ੍ਰਾਈਵੇਟ ਮਿੱਲਾਂ ਦੇ ਨਾਲ ਲੁਕਵੇਂ ਰੂਪ ਦੇ ਵਿੱਚ ਕੀਤੇ ਗਏ ਸਮਝੌਤੇ ਦੇ ਵਿੱਚ ਜੇਕਰ ਇਕਾਹਠ ਰੁਪਈਏ ਪੰਜਾਹ ਪੈਸੇ ਤਿੰਨ ਸੌ ਪੈਂਹਠ 'ਚ ਪੈਂਦੇ ਤੇ ਰੇਟ ਚਾਰ ਸੌ ਛੱਬੀ ਰੁਪਏ ਦੇ ਕਰੀਬ ਜਾਣਾ ਸੀ। ਉਹਨੂੰ ਕਿਸੇ ਤਰੀਕੇ ਨਾਲ ਮੋਲਡ ਕਰਕੇ ਪਿੱਛੇ ਨੂੰ ਮੋੜਿਆ ਗਿਆ ਅਤੇ ਸਰਕਾਰ ਨੇ ਆਪਣੇ ਚਿਹਰੇ ਨੂੰ ਵੱਡਾ ਕਰਨ ਦੇ ਲਈ ਕਿਸਾਨੀ ਦੇ ਹਿੱਤ ਦੇ ਉੱਤੇ ਫਿਰ ਕਬਜ਼ਾ ਕੀਤਾ। ਧੰਨਵਾਦ।
ਪੰਜਾਬ ਸਰਕਾਰ ਨੇ ਅੱਜ ਗੰਨੇ ਦੇ ਰੇਟ ਵਿੱਚ ਦਸ ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ ਹੈ, ਜਿਸ ਨੂੰ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਮੂਲੋਂ ਹੀ ਰੱਦ ਕਰਦੀ ਹੈ ਔਰ ਇਹ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਨੇ ਕੋਝਾ ਮਜ਼ਾਕ ਕੀਤਾ ਹੈ। ਪੰਜਾਬ ਸਰਕਾਰ ਨੇ ਤਿੰਨ ਸਾਲ ਪਹਿਲਾਂ ਇੱਕ ਕਮੇਟੀ ਬਣਾਈ ਸੀ, ਜਿਸ ਕਮੇਟੀ ਨੇ ਇਹ ਰਿਪੋਰਟ ਦਿੱਤੀ ਸੀ ਕਿ ਕਿਸਾਨਾਂ ਦਾ ਪ੍ਰਤੀ ਕੁਇੰਟਲ ਚਾਰ ਸੌ ਸੱਤਰ ਰੁਪਏ ਖਰਚ ਆਉਂਦਾ ਹੈ ਔਰ ਇਹ ਇੱਕ ਸਾਲ ਦੀ ਫਸਲ ਹੈ। ਇੱਕ ਸਾਲ ਦੀ ਫਸਲ ਹੋਣ ਦੇ ਕਾਰਨ ਇਸ ਦਾ ਰੇਟ ਜਿਹੜਾ ਹੈ ਉਹ ਇੱਕ ਹਜ਼ਾਰ ਰੁਪਏ ਤੋਂ ਘੱਟ ਵਾਰਾ ਹੀ ਨਹੀਂ ਖਾਂਦਾ। ਸੋ ਇਸ ਕਰਕੇ ਇਹ ਤਾਂ ਸਰਕਾਰ ਨੇ ਲਾਗਤ ਮੁੱਲ ਵੀ ਨਹੀਂ ਦਿੱਤਾ। ਸੋ ਇਸ ਕਰਕੇ ਸਾਡੀ ਜਿਹੜੀ ਹੈ ਉਹ ਸਰਕਾਰ ਨੂੰ ਘੱਟ ਤੋਂ ਘੱਟ ਇਸ ਗੱਲ ਦੀ ਮੰਗ ਰਹੀ ਹੈ ਕਿ ਤੁਸੀਂ ਜੋ ਤੁਹਾਡੀ ਸਰਕਾਰੀ ਕਮੇਟੀ ਨੇ ਮੰਨਿਆ ਕਿ ਚਾਰ ਸੌ ਸੱਤਰ ਰੁਪਏ ਪ੍ਰਤੀ ਕੁਇੰਟਲ ਖਰਚਾ ਲਾਗਤ ਹੈ, ਇਹਦੀ ਲਾਗਤ ਗੰਨੇ ਤੇ, ਭਗਵੰਤ ਮਾਨ ਜੀ ਤੁਸੀਂ ਲਾਗਤ ਹੀ ਸਾਨੂੰ ਦੇ ਦੇਣੀ ਸੀ। ਤੁਸੀਂ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ, ਤੁਸੀਂ ਤਾਂ ਰੋਲ ਕੇ ਰੱਖ ਦਿੱਤਾ ਕਿਸਾਨਾਂ ਨੂੰ। ਐਤਕੀ ਝੋਨਾ ਵੀ ਜਿਹੜਾ ਵੱਡੀ ਪੱਧਰ ਦੇ ਉੱਤੇ ਰੋਲਣ ਦਾ ਕਾਰਨ ਤੁਸੀਂ ਖੁਦ ਬਣੇ ਹੋ। ਸਹੀ ਢੰਗ ਦੇ ਨਾਲ ਤੁਸੀਂ ਸਾਰਾ ਕੁਝ ਮੈਨੇਜ ਨਹੀਂ ਕਰ ਸਕੇ। ਸੋ ਇਸ ਲਈ ਹੁਣ ਵੀ ਮਿੱਲਾਂ ਜਿਹੜੀਆਂ ਨੇ ਸਾਡੀ ਚਲਾਉਣ ਦੀ ਜੋ ਗੱਲ ਸੀ, ਉਹ ਗੱਲ ਸੀ ਸਾਡੀ ਕਿ ਤੁਸੀਂ ਦਸ ਅਕਤੂਬਰ ਤੱਕ ਮਿੱਲਾਂ ਨੂੰ ਚਲਾਓ, ਪਰ ਤੁਹਾਨੂੰ ਤਾਂ ਹਾਲਾਂ ਵੀ ਚੇਤਾ ਨਹੀਂ ਕਿ ਮਿੱਲਾਂ ਕਦੋਂ ਚਲਾਉਣੀਆਂ ਨੇ। ਸੋ ਗੰਨਾ ਕਾਸ਼ਤਕਾਰਾਂ ਦਾ ਬਹੁਤ ਵੱਡਾ ਨੁਕਸਾਨ ਹੈ ਮਿੱਲਾਂ ਲੇਟ ਚੱਲਣ ਕਾਰਨ ਵੀ, ਔਰ ਫਿਰ ਪੈਸੇ ਦੀ ਵੱਡੀ ਖੱਜਲ ਖੁਆਰੀ ਹੁੰਦੀ ਹੈ। ਸੋ ਇਸ ਕਰਕੇ ਪੰਜਾਬ ਸਰਕਾਰ ਜੀ, ਸਾਡੀ ਤੁਹਾਨੂੰ ਬੇਨਤੀ ਹੈ ਕਿ ਸਾਨੂੰ ਘੱਟੋ ਘੱਟ ਚਾਰ ਸੌ ਸੱਤਰ ਰੁਪਏ ਰੇਟ ਜੇਕਰ ਤੁਸੀਂ ਦਿਓਗੇ ਤਾਂ ਸਾਡੇ ਲਾਗਤ ਮੁੱਲ ਹੀ ਪੂਰੇ ਹੋਣੇ ਆ। ਹੁਣ ਕਿਸਾਨਾਂ ਨੂੰ ਜਿਵੇਂ ਝੋਨੇ ਦੇ ਵਿੱਚ ਪ੍ਰਤੀ ਏਕੜ ਛੇ ਤੋਂ ਲੈ ਕੇ ਸੋਲਾਂ ਹਜ਼ਾਰ ਤੱਕ ਰੁਪਏ ਦਾ ਘਾਟਾ ਪਿਆ, ਇਸੇ ਤਰ੍ਹਾਂ ਹੀ ਗੰਨਾ ਵੀ ਜਿਹੜਾ ਅਸੀਂ ਕੋਲੋਂ ਪੈਸੇ ਪਾ ਕੇ ਤੇ ਇੱਕ ਹਿਸਾਬ ਦੇ ਨਾਲ ਅਸੀਂ ਇਹ ਸਾਰੀ ਪੂਰਤੀ ਕਰ ਰਹੇ ਹਾਂ। ਸੋ ਇਸ ਲਈ ਅਸੀਂ ਇਸ ਨੂੰ ਮੂਲੋਂ ਰੱਦ ਕਰਦੇ ਹੋਏ ਮੰਗ ਕਰਦੇ ਹਾਂ ਕਿ ਗੰਨੇ ਦਾ ਸਾਨੂੰ ਜਿਹੜਾ ਉਹ ਵਾਜਬ ਰੇਟ ਦਿੱਤਾ ਜਾਵੇ।